ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਸ ਨੂੰ ਪੜ੍ਹਦਿਆਂ ਸਾਡੀ ਸਾਰੀ ਉਮਰ ਨਿਕਲ ਜਾਂਦੀ ਹੈ। ਤੇ ਪੁੱਛੋ ਆਪਣੇ ਆਪ ਨੂੰ ਕਿ ਉਹ ਆਨੰਦ ਆਇਆ? ਗੁਰਬਾਣੀ ਵਿੱਚ ਬਾਰ-ਬਾਰ ਉਸ ਮਹਾ ਆਨੰਦ ਦੀ ਗੱਲ ਕੀਤੀ ਜਾਂਦੀ ਹੈ। ਕੀ ਉਹ ਮਹਾ ਆਨੰਦ ਆਇਆ ਤੁਹਾਨੂੰ? ਜੇਕਰ ਉਹ ਆਨੰਦ ਨਹੀਂ ਆਇਆ ਨਾ, ਤਾਂ ਗੁਰਬਾਣੀ ਵਿੱਚੋਂ ਖੋਜ ਕਰਨੀ ਸ਼ੁਰੂ ਕਰ ਦਿਓ। ਅੱਜ ਤੱਕ ਬਸ ਪੜ੍ਹਦੇ ਆ ਰਹੇ ਸੀ ਨਾ, ਹੁਣ ਖੋਜਣਾ ਸ਼ੁਰੂ ਕਰ ਦਿਓ ਤੇ ਲੱਭੋ ਕਿ ਕਿਵੇਂ ਉਹ ਆਨੰਦ ਆਵੇ ਜਿਹੜਾ ਆਨੰਦ ਭਗਤਾਂ ਨੂੰ ਆਇਆ। ਜਦੋਂ ਮੈਂ ਖੋਜਣਾ ਸ਼ੁਰੂ ਕੀਤਾ ਨਾ, ਤਾਂ ਮੈਂ ਇੱਕ ਪੰਕਤੀ ਤੇ ਰੁਕ ਗਿਆ। ਉਹ ਪੰਕਤੀ ਦੱਸਾਂ ਕਿਹੜੀ ਸੀ? ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ। ਤੇ ਵਾਕਿਆ ਹੀ ਮੈਂ ਉਹ ਗੁਰ ਕਮਾਇਆ, ਤੇ ਜਦੋਂ ਗੁਰ ਮੇਰੇ ਮਨ ਵਿੱਚ ਵਸ ਗਿਆ ਤਾਂ ਮੈਨੂੰ ਮਹਾ ਆਨੰਦ ਦੀ ਪ੍ਰਾਪਤੀ ਹੋਈ, ਜੋ ਕਿ ਬਿਆਨ ਕਰਨ ਵਿੱਚ ਨਹੀਂ ਹੈ। ਸੋ ਖੋਜੋ ਪਿਆਰਿਓ, ਬਸ ਪੜ੍ਹਨ ਤੱਕ ਨਾ ਸੀਮਤ ਰਹਿ ਜਾਣਾ, ਕਿਉਂਕਿ ਸਮਾਂ ਬਹੁਤ ਹੀ ਘੱਟ ਹੈ।